Sangrur ਵਿੱਚ ਕਿਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਨਿਰਭੈਰ ਸਿੰਘ ਖਾਈ ਤੇ ਹੋਏ ਕਾਤਲਾਨਾ ਹਮਲੇ ਤੋਂ ਬਾਅਦ ਅੱਜ SKM ਦੇ ਸੱਦੇ ਦੇ ਉੱਤੇ ਜਿਹੜਾ ਰੋਸ ਮਾਰਚ ਹੈ ਜਿਹੜਾ ਕੱਢਿਆ ਜਾ ਰਿਹਾ। ਤੁਸੀਂ ਦੇਖੋ, ਵੱਡੀ ਤਾਦਾਦ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਇੱਥੇ ਇਕੱਠੇ ਹੋਏ ਹੋਏ ਆ। ਸਾਡੇ ਨਾਲ ਬੂਟਾ ਸਿੰਘ ਜਿਹੜੇ ਸਾਦੀਪੁਰ ਖੜੇ ਆ। ਬੂਟਾ ਸਿੰਘ ਜੀ, ਕਿਉਂ ਜਿਹੜਾ ਇਹ ਮਾਰਚ ਕੱਢਣਾ ਪਿਆ?
ਸਰਕਾਰਾਂ ਦੀ ਧੱਕੇਸ਼ਾਹੀ ਦੇ ਖਿਲਾਫ, ਜ਼ਬਰ ਜ਼ੁਲਮ ਦੇ ਖਿਲਾਫ, ਜੋ ਸਰਕਾਰ ਜ਼ਬਰ ਕਰ ਰਹੀ ਹੈ ਪਿਛਲੇ 3-4 ਮਹੀਨਿਆਂ ਤੋਂ, ਜਦੋਂ ਤੋਂ ਦਿੱਲੀ ਹਾਰ ਕੇ ਆਏ ਨੇ ਉਦੋਂ ਤੋਂ ਲੈ ਕੇ ਇਹਨਾਂ ਦਾ ਬਹੁਤ ਵੱਡਾ ਜ਼ਬਰ ਤੇ ਜ਼ੁਲਮ, ਸਰਕਾਰ ਦੇ ਸਿਆਸੀ ਨੀਤੀਆਂ 'ਚ ਫਰਕ ਆ ਗਿਆ ਬਹੁਤ ਜ਼ਿਆਦਾ। ਉਹਦੇ ਕਾਰਨ ਜਿਹੜਾ ਜ਼ਬਰ ਸਰਕਾਰ ਨੇ ਕੀਤਾ, ਚਾਹੇ ਮਜ਼ਦੂਰਾਂ ਤੇ, ਕਿਸਾਨਾਂ ਤੇ, ਚਾਹੇ ਮੁਲਾਜ਼ਮਾਂ ਤੇ, ਟੋਟਲ ਉਹਨਾਂ ਸਾਰਿਆਂ ਦੇ ਖਿਲਾਫ ਅਸੀਂ ਅੱਜ ਪੰਜਾਬ ਦੇ ਵਿੱਚ ਦੋ ਜਗ੍ਹਾ ਜ਼ਬਰ ਵਿਰੋਧੀ ਰੈਲੀਆਂ ਹੋ ਰਹੀਆਂ ਨੇ ਤੇ 2 ਜੂਨ ਨੂੰ ਅਸੀਂ ਜਗਰਾਵਾਂ ਦੇ ਵਿੱਚ ਬਹੁਤ ਵੱਡੀ ਜ਼ਬਰ ਵਿਰੋਧੀ ਰੈਲੀ ਜਿਹੜੀ ਉਹ ਕਰ ਰਹੇ ਹਾਂ ਕਿ ਸਰਕਾਰ ਨੂੰ ਬਾਜ ਆਉਣਾ ਚਾਹੀਦਾ। ਲੋਕਾਂ ਦੇ ਹੱਕ ਜਿਹੜੇ ਨੇ ਲੋਕਤੰਤਰ ਢੰਗ ਦੇ ਨਾਲ ਉਹਨਾਂ ਨੂੰ ਆਵਾਜ਼ ਉਠਾਉਣ ਦੇਣੀ ਚਾਹੀਦੀ, ਜਿਹਨੂੰ ਸਰਕਾਰ ਦਬਾਉਣ ਦਾ ਵੱਡੇ ਪੱਧਰ ਤੇ ਯਤਨ ਕਰ ਰਹੀ ਹੈ, ਇਹ ਨਹੀਂ ਹੋਣ ਦਿੱਤਾ ਜਾਊਗਾ। ਇਹ ਆਪਣੇ ਹੱਕਾਂ ਵਾਸਤੇ ਜਿਹੜੇ ਲੜਦੇ ਨੇ ਲੋਕ, ਉਹਨਾਂ ਨੂੰ ਲੜਨ ਦੇਣਾ ਚਾਹੀਦਾ ਹੈ। ਸ਼ਾਂਤਮਈ ਢੰਗ ਨਾਲ ਸਾਡੇ ਮੋਰਚੇ ਨੇ, ਸ਼ਾਂਤਮਈ ਢੰਗ ਨਾਲ ਸਾਡਾ ਅੰਦੋਲਨ ਹੈ, ਸ਼ਾਂਤਮਈ ਢੰਗ ਨਾਲ ਰੈਲੀਆਂ ਨੇ, ਉਹਨਾਂ ਨੂੰ ਸਰਕਾਰ ਕਿਉਂ ਦਬਾਉਂਦੀ ਹੈ ਆਪਣੀ ਪੁਲਿਸ ਦੀ ਸ਼ਕਤੀ ਦੇ ਨਾਲ? ਇਹ ਨਹੀਂ ਹੋਣਾ ਚਾਹੀਦਾ। ਇਹ ਸਰਕਾਰ ਦੀ ਵੱਡੀ ਗਲਤੀ ਹੈ ਔਰ ਨਾ ਸਰਕਾਰ ਨੂੰ ਇਹ ਧੱਕਾਸ਼ਾਹੀ ਕਰਨ ਨਹੀਂ ਦੇਵਾਂਗੇ ਅਸੀਂ। ਹਾਂ।
ਬਿਲਕੁਲ ਜੀ, ਭਾਵੇਂ ਕਤਲਾਨਾ ਹਮਲਾ ਹੋਇਆ ਸੀ, ਪਰ ਇਹਨਾਂ ਦਾ ਕਹਿਣਾ ਕਿ ਅਜੇ ਤੱਕ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਾ ਹੋਣ ਕਰਕੇ, ਸੁਣਵਾਈ ਨਾ ਹੋਣ ਕਰਕੇ ਅੱਜ ਸਾਨੂੰ ਰੋਸ ਮਾਰਚ ਆ ਜਿਹੜਾ ਕੱਢਣਾ ਪੈ ਰਿਹਾ। ਬਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਲਗਾਤਾਰ ਜਿਹੜੇ ਹਮਲੇ ਹੁੰਦੇ ਆ, ਸਰਕਾਰ ਆ ਜਿਹੜੀ ਅਜੇ ਤੱਕ ਕੋਈ ਗ੍ਰਿਫਤਾਰੀ ਨਾ ਕਰਨ ਕਰਕੇ ਤੁਸੀਂ ਰੋਸ ਪ੍ਰਦਰਸ਼ਨ, ਕੀ ਕਾਰਨ ਹੈ?
ਸਰਕਾਰ ਦੀ ਜਿਹੜੀ ਅਮਨ ਕਾਨੂੰਨ ਦੀ ਸਥਿਤੀ ਹੈ ਬਿਲਕੁਲ ਡਾਵਾਂਡੋਲ ਹੈ, ਬਿਲਕੁਲ ਸਰਕਾਰ ਧਿਆਨ ਨਹੀਂ ਦੇ ਰਹੀ ਤੇ ਇਹ ਇੱਕ ਇੱਥੇ ਨਹੀਂ, ਬਹੁਤ ਥਾਵਾਂ ਤੇ ਇਹ ਇਸ ਤਰ੍ਹਾਂ ਦੇ ਗੱਲ ਹੋ ਰਹੇ ਨੇਗੇ ਤੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਹੈਗਾ। ਇਹ ਨੀਤੀਆਂ ਨੇ ਸਰਕਾਰ ਦੀਆਂ ਵੀ ਜਿਹੜੇ ਕੋਈ ਮਤਲਬ ਗੱਲ ਕਰਦੇ ਨੇਗੇ ਕੋਈ ਅਮਨ ਅਸਲੀ ਆਪਣੇ ਕਿਸੇ ਜਥੇਬੰਦਕ ਤੌਰ ਤੇ, ਤਾਂ ਉਹਨਾਂ ਨੂੰ ਚੁੱਪ ਕਰਾਉਣ ਦੇ ਲਈ ਗੁੰਡਿਆਂ ਰਾਹੀਂ ਉਹਨਾਂ ਤੇ ਹਮਲੇ ਕੀਤੇ ਜਾਂਦੇ ਨੇ। ਤੇ ਇਸ ਦੇ ਸੰਬੰਧ ਦੇ ਵਿੱਚ ਵੀ ਕਿੰਨਾ ਚਿਰ ਹੋ ਗਿਆ ਮਤਲਬ ਆਉਂਦਿਆਂ ਨੂੰ ਵੀ ਉਹ ਬੰਦਿਆਂ ਨੂੰ ਗ੍ਰਿਫਤਾਰ ਕਰੋ, ਇਹਨੇ ਸੱਟਾਂ ਮਾਰੀਆਂ ਨੇਗੀਆਂ ਗ੍ਰਿਫਤਾਰ ਕਰੋ, ਪਰ ਕਿਸੇ ਵੱਲੋਂ ਇਹ ਮਤਲਬ ਇਹ ਹੁੰਦੀ ਹੈ ਸੰਜੀਦਗੀ ਨਹੀਂ ਦਿਖਾਈ ਜਾ ਰਹੀ ਤੇ ਪੁਲਿਸ ਦੀ ਇਹ ਨਾ ਅਹਿਲੀਅਤ ਹੈ। ਇਹ ਜ਼ਰੂਰੀ ਬਣਦਾ ਹੈਗਾ, ਜੇ ਇਸ ਤਰ੍ਹਾਂ ਚੱਲਦਾ ਰਿਹਾ ਤਾਂ ਪੰਜਾਬ ਦੇ ਵਿੱਚ ਹੈ ਜਿਹੜੇ ਲੋਕਾਂ ਦਾ ਭਰੋਸਾ ਚੱਕਿਆ ਜਾਊਗਾ, ਭਰੋਸਾ ਸਰਕਾਰ ਤੇ ਵਿਸ਼ਵਾਸ ਨਹੀਂ ਹੈ।
ਬਿਲਕੁਲ ਜੀ, ਜੇਕਰ ਕਾਰਵਾਈ ਨਹੀਂ ਹੁੰਦੀ ਤਾਂ ਜਿਹੜਾ ਕਹਿ ਸਕਦੇ ਹਾਂ ਪੰਜਾਬ ਪੁਲਿਸ ਤੋਂ ਭਰੋਸਾ ਚੱਕੇ ਜਾਣ ਦੀ ਗੱਲ ਕੀਤੀ ਹੈ ਕਿਸਾਨਾਂ ਵੱਲੋਂ। ਪ੍ਰਧਾਨ ਜੀ, ਤੁਸੀਂ ਕਿਵੇਂ ਦੇਖਦੇ ਹੋ ਨਿਰਭੈਰ ਸਿੰਘ ਜਿਹੜੇ ਖਾਈ ਨੇ ਉਹਨਾਂ ਤੇ ਹਮਲੇ ਨੂੰ ਕਾਫੀ ਦਿਨ ਹੋ ਗਏ, ਅਜੇ ਤੱਕ ਕਿਸੇ ਵੀ ਦੋਸ਼ੀ ਨੂੰ ਨਹੀਂ ਫੜਿਆ ਗਿਆ। ਅੱਜ ਤੁਸੀਂ ਧੁੱਪਾਂ ਗਰਮੀ ਦੇ ਵਿੱਚ ਰੋਸ ਪ੍ਰਦਰਸ਼ਨ ਕਰ ਰਹੇ ਹੋ।
ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਦੋ ਥਾਵਾਂ ਦੇ ਉੱਤੇ, ਬਠਿੰਡਾ ਤੇ Sangrur ਦੇ ਵਿੱਚ ਵੱਡੇ ਇਕੱਠ ਕਰਕੇ ਜੋ ਸਰਕਾਰ ਦਮਨ ਤੇ ਆਈ ਹੋਈ ਹੈ, ਜੋ ਪੁਲਿਸ ਹੈਗੀ ਵਧੀਕੀਆਂ ਕਰ ਰਹੀ ਹੈ, ਅੱਜ ਸਾਡੀਆਂ ਜ਼ਮੀਨਾਂ ਤੇ ਹਮਲਾ ਹੈਗਾ, ਅੱਜ ਸਾਡੇ ਜਿਹੜੇ ਇਨਸਾਫ ਪਸੰਦ ਲੋਕ ਨੇ ਉਹਨਾਂ ਨਾਲ ਧੱਕੇਬਾਜ਼ੀ ਹੋ ਰਹੀ ਹੈ, ਸਰਕਾਰ ਕੋਈ ਵੀ ਸਾਡੀ ਸੁਣਵਾਈ ਨਹੀਂ ਕਰ ਰਹੀ। ਇਸ ਲਈ ਜੋ ਵੀ ਸਾਡੇ ਮਜ਼ਦੂਰ ਨੇ, ਕਿਸਾਨ ਨੇ, ਵੱਖ-ਵੱਖ ਮਸਲਿਆਂ ਦੇ ਵਿੱਚ ਉਹ ਗ੍ਰਿਫਤਾਰ ਕੀਤੇ ਹੋਏ ਨੇ, ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ ਅਤੇ ਕਿਸਾਨੀ ਮੁੱਦਿਆਂ ਨੂੰ ਵਿਚਾਰਿਆ ਜਾਵੇ, ਸਾਡੀ ਖੇਤੀ ਨੀਤੀ ਬਣਾਈ ਜਾਵੇ। ਅੱਜ ਪੰਜਾਬ ਦੇ ਵਿੱਚ ਚਿੱਟੇ ਨਾਲ ਬਹੁਤ ਵੱਡੀ ਤਾਦਾਦ ਦੇ ਵਿੱਚ ਸਾਡੇ ਨੌਜਵਾਨ ਮਰ ਰਹੇ ਨੇ, ਪਰ ਦੂਸਰੇ ਪਾਸੇ ਜਿਹੜਾ ਯੁੱਧ ਪਿੰਡਾਂ ਦੇ ਵਿੱਚ ਕਰ ਰਹੇ ਨੇ ਵੀ ਅਸੀਂ ਨਸ਼ੇ ਨਾਲ ਯੁੱਧ ਕਰ ਰਹੇ ਹਾਂ, ਸਾਨੂੰ ਨਹੀਂ ਕਿਤੇ ਦਿਖਦਾ ਹੈਗਾ। ਪਰ ਇੱਥੋਂ ਦੇ MLA, ਇੱਥੋਂ ਦੇ ਮੰਤਰੀ ਜਿਹੜੇ ਬਖਲਾਏ ਹੋਏ ਨੇ, ਸਾਡੇ ਸਵਾਲਾਂ ਦਾ ਜਵਾਬ ਦੇਣ ਤੋਂ ਭੱਜਦੇ ਨੇ। ਅਸੀਂ ਉਹਨਾਂ ਨੂੰ ਇਹੀ ਜਵਾਬ ਕਰਦੇ ਹਾਂ ਵੀ ਜਿਹੜੀ ਸਰਕਾਰ ਪਿੰਡਾਂ 'ਚੋਂ ਚੱਲਣ ਨੂੰ ਤੁਸੀਂ ਕਹਿੰਦੇ ਸੀ, ਅੱਜ ਉਹ ਸਰਕਾਰ ਕਿੱਥੇ ਹੈ? ਅੱਜ ਸਾਡੇ ਸਵਾਲਾਂ ਦੇ ਜਵਾਬ ਕਿਉਂ ਨਹੀਂ ਦਿੰਦੇ? ਅੱਜ ਸਾਡੇ ਆਗੂਆਂ ਨੂੰ ਜੋ ਸੰਯੁਕਤ ਕਿਸਾਨ ਮੋਰਚੇ ਦੇ ਮੀਟਿੰਗ ਹੋ ਰਹੀ ਸੀ 5 ਮਾਰਚ ਨੂੰ, ਉਦੋਂ ਜੋ ਤੁਸੀਂ ਭੱਜਿਆ, ਅਸੀਂ ਹਰ ਵਕਤ ਇਹਨਾਂ ਦਾ ਵਿਰੋਧ ਕਰਾਂਗੇ ਕਿਉਂਕਿ ਸਾਡੇ ਮਸਲੇ ਹੱਲ ਨਹੀਂ ਹੋ ਰਹੇ। ਸਾਡੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਧੱਕੇ ਨਾਲ ਜੇਲ੍ਹਾਂ 'ਚ ਰੱਖਿਆ ਜਾ ਰਿਹਾ ਹੈ।
ਬਿਲਕੁਲ ਜੀ, ਜਿੱਥੇ ਮਜ਼ਦੂਰਾਂ ਨੂੰ, ਕਿਸਾਨਾਂ ਨੂੰ ਜਿਹੜਾ ਜੇਲ੍ਹਾਂ ਦੇ ਵਿੱਚ ਰੱਖਿਆ ਜਾ ਰਿਹਾ, ਉੱਥੇ ਹੀ ਜਿਹੜੀ ਅੱਜ ਰੋਸ ਮਾਰਚ ਹੈ, ਕਿਉਂਕਿ ਨਿਰਭੈਰ ਸਿੰਘ ਖਾਈ ਦੇ ਰੋਸ ਵਜੋਂ, ਕਿਉਂਕਿ ਉਹਨਾਂ ਦੇ ਜਿਹੜਾ ਕਤਲਿਆਨਾ ਹਮਲਾ ਹੋਇਆ ਸੀ, ਉਹਨਾਂ ਤੇ ਅਜੇ ਤੱਕ ਕੋਈ ਕਾਰਵਾਈ ਨਾ ਹੋਣ ਕਰ ਕੀਤਾ। ਬਾਈ ਜੀ, ਤੁਸੀਂ ਕਿਵੇਂ ਸਮਝਦੇ ਹੋ, ਕਿਉਂਕਿ ਇੰਨੇ ਦਿਨ ਹੋ ਚੁੱਕੇ ਨੇ, ਅਜੇ ਤੱਕ ਕਾਰਵਾਈ ਨਾ ਹੋਈ?
ਦੇਖੋ, 25 ਅਪ੍ਰੈਲ ਦੀ ਘਟਨਾ ਆ ਔਰ 25 ਅਪ੍ਰੈਲ ਦਾ ਇਹ ਕਾਤਲਾਨਾ ਹਮਲਾ, 307 ਦਾ ਪਰਚਾ ਵੀ ਹੋਇਆ ਹੋਵੇ ਔਰ ਹਾਲੇ ਤੱਕ ਕੋਈ ਗ੍ਰਿਫਤਾਰ ਨਾ ਕੀਤਾ ਗਿਆ ਹੋਵੇ। ਸਾਫ਼ ਹੈ ਕਿ ਸਿੰਚਾਈ ਮੰਤਰੀ ਦੀ ਸ਼ਹਿ ਆ ਔਰ ਡੀਐਸਪੀ ਲਹਿਰਾ ਔਰ ਉਹਦੀ ਸਾਰੀ ਟੀਮ ਹੈ ਜਿਹੜੀ ਸਿੰਚਾਈ ਮੰਤਰੀ ਦੀ ਜੇਬ 'ਚ ਹੈ, ਜਿਸ ਕਰਕੇ ਭੂ ਮਾਫੀਆ ਦੰਦਣਾਉਂਦਾ ਫਿਰਦਾ ਆ। ਇਸ ਮਾਮਲੇ ਦੇ ਵਿੱਚ ਅਸੀਂ ਇਹ ਸਮਝਦੇ ਹਾਂ ਕਿ ਟੋਟਲੀ aam aadmi party ਦੀ ਜਿਹੜੀ ਦਿੱਲੀ 'ਚ ਚੋਣਾਂ ਹਾਰਨ ਤੋਂ ਬਾਅਦ ਪਾਲਿਸੀ 'ਚ ਸ਼ਿਫਟ ਆ, ਉਹ ਪੰਜਾਬ ਨੂੰ ਪੁਲਿਸ ਰਾਜ ਬਣਾਉਣ ਵਾਲੇ ਪਾਸੇ ਤੁਰੀ ਹੋਈ ਆ। ਜ਼ਬਰ ਹਰ ਸੰਘਰਸ਼ ਤੇ ਜ਼ਬਰ ਹੈ, ਕਿਸਾਨਾਂ ਦੇ, ਮਜ਼ਦੂਰਾਂ ਦੇ, ਆ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵਾਲਿਆਂ ਤੇ ਜ਼ਬਰ ਹੋਇਆ। ਫਿਰ ਜਿਸ ਥਾਂ ਤੇ ਵੀ ਕੋਈ ਮੁਲਾਜ਼ਮ ਲੜੇ, ਕੁਛ ਵੀ ਲੜੇ, aam aadmi party ਲੋਕਾਂ ਦੇ ਮੰਗਾਂ ਮਸਲਿਆਂ ਨੂੰ ਐਡਰੈਸ ਕਰਨ ਦੀ ਬਜਾਏ ਹੁਣ ਡੰਡੇ ਦਾ ਰਾਜ ਬਣਾਉਣ ਤੇ ਉਤਰੀ ਹੋਈ ਆ ਔਰ ਇਸ ਦੀ ਕੀਮਤ ਇਹਨਾਂ ਨੂੰ ਸਿਆਸੀ ਕੀਮਤ ਹੈ ਜਿਹੜੀ ਚੁਕਾਉਣੀ ਪਊਗੀ। ਬਰਿੰਦਰ ਗੋਇਲ ਜੀ ਇਹ ਨਾ ਸਮਝਣ ਵੀ ਇਸ ਤਰ੍ਹਾਂ ਸ਼ਹਿ ਦੇ ਕੇ ਭੂ ਮਾਫੀਆ ਨੂੰ ਤੁਸੀਂ ਜੇ ਬਚਾਉਂਦੇ ਰਹੋਗੇ ਤਾਂ ਕੋਈ ਅਸੀਂ ਚੁੱਪ ਕਰਕੇ ਬਹਿ ਜਾਂਗੇ। ਅੱਜ ਇੱਥੇ ਡਿਸਟ੍ਰਿਕਟ ਅਥਾਰਟੀਜ਼ ਕੋਲੇ ਆਏ ਆ, ਪੁੱਛਦੇ ਆ ਡੀਸੀ ਨੂੰ, ਪੁੱਛਦੇ ਆ ਇੱਥੋਂ ਦੇ ਪੁਲਿਸ ਅਧਿਕਾਰੀਆਂ ਨੂੰ ਵੀ ਕਿ ਇੱਕ ਮਹੀਨਾ ਹੋ ਗਿਆ, ਕਿਉਂ ਨਹੀਂ ਫੜੇ ਗਏ? ਮਤਲਬ ਜਦੋਂ ਕਿ ਕਿਸੇ ਦਾ ਕੋਈ ਛੋਟੀ ਮੋਟੀ ਵੀ ਗੱਲ ਹੋ ਜੇ, ਉਸ ਮਾਮਲੇ ਦੇ ਵਿੱਚ ਐਨ ਚੱਕ ਜਿਹਨੂੰ ਕਹਿੰਦੇ ਉਦਮ ਤੇਲ ਮਚਾ ਦਿੰਦੇ ਨੇ ਇਹ ਸਾਰਾ ਕੁਝ। ਔਰ ਐਡਾ ਜ਼ਿੰਮੇਵਾਰ ਬੰਦਾ ਜਿਹੜਾ ਕਿ ਸਕੂਲ ਅਧਿਆਪਕ ਵੀ ਹੈ, ਉਸ ਦੇ ਉੱਪਰ ਸਿਰਫ ਇਸ ਕਰਕੇ ਕਿ ਵੀ ਉਸ ਨੇ ਭੂ ਮਾਫੀਏ ਦੀ ਜ਼ਮੀਨ ਤੇ ਕਬਜ਼ਾ ਕਰਨ ਦੀ ਜਿਹੜੀ ਉਹ ਚਾਲ ਹੈ, ਉਸ ਦੇ ਵਿੱਚ ਪੀੜਤ ਧਿਰ ਨਾਲ ਪਹਿਰੇਦਾਰੀ ਕੀਤੀ ਹੈ, ਉਹਦੀ ਇਨਸਾਫ ਦੀ ਗੱਲ ਕੀਤੀ ਹੈ। ਤੋ ਅੱਜ ਇਹ ਸਾਰਾ ਇਸ ਜ਼ਬਰ ਦੇ ਸਵਾਲ ਨੂੰ, ਚਾਹੇ ਚੌਂਕੇ 'ਚ ਹੋ ਰਿਹਾ, ਚਾਹੇ ਜੂਨ 'ਚ ਹੋ ਰਿਹਾ, ਚਾਹੇ ਅਖਾੜੇ ਪਿੰਡ 'ਚ ਹੋ ਰਿਹਾ, ਅਸੀਂ ਇਸ ਜ਼ਬਰ ਦੇ ਸਵਾਲ ਨੂੰ ਅੱਜ ਉਠਾਉਣ ਲਈ ਆਏ ਹਾਂ। ਸੰਯੁਕਤ ਮੋਰਚੇ ਦੀਆਂ ਦੋ ਰੈਲੀਆਂ ਸੀ ਅੱਜ, ਇੱਕ ਬਠਿੰਡੇ ਤੇ ਅੱਜ ਇੱਕ Sangrur, 2 ਜੂਨ ਨੂੰ ਜਗਰਾਉਂ ਹੋਊਗੀ। ਜੇ ਸਰਕਾਰ ਨੇ ਇਸ ਜ਼ਬਰ ਦੇ ਰਸਤੇ ਨੂੰ ਬੰਦ ਨਾ ਕੀਤਾ ਤਾਂ ਇਹਦਾ ਸਰਕਾਰ ਤਿਆਰ ਰਹੇ, ਇਸ ਨੂੰ ਪਿੰਡਾਂ 'ਚ ਬਹੁਤ ਸਖਤ ਵਿਰੋਧ ਦਾ ਸਾਹਮਣਾ।
ਜੇ ਗੱਲ ਕਿਤੇ ਕਤਲਾਨਾ ਹਮਲੇ ਦੇ ਵਿੱਚ ਜਿਹੜੇ ਸਾਹਮਣੇ ਉਹਨਾਂ ਦੀ ਕੋਈ ਪਹਿਚਾਣ ਵਗੈਰਾ ਪੁਲਿਸ ਨੇ ਅਜੇ ਤੱਕ ਕੀਤੀ ਹੈ ਜਾਂ ਅਜੇ?
ਦੇਖੋ, ਚਾਰ ਬੰਦੇ ਤਾਂ ਨਾਮਜ਼ਦ ਨੇ, ਦੋਸ਼ੀ ਨੇ। ਜਿਹੜਾ ਬੰਦਾ ਖੁਦ ਨਿਰਭੈ ਇਸ ਸਮੇਂ ਡੀਐਮਸੀ ਦੇ ਵਿੱਚ ਜ਼ਿੰਦਗੀ ਮੌਤ ਦਾ ਸੰਘਰਸ਼ ਲੜ ਰਿਹਾ, ਉਹਦਾ ਪੰਜਵਾਂ ਆਪਰੇਸ਼ਨ ਹੋਇਆ, ਲੱਤ ਬਹੁਤ ਮੁਸ਼ਕਲ ਨਾਲ ਡਾਕਟਰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਉਹਨੇ ਚਾਰ ਦੋਸ਼ੀਆਂ ਦੇ ਤਾਂ ਸਿੱਧੇ ਨਾਮ ਲਿੱਤੇ ਨੇ, ਬਾਕੀ ਅਣਪਛਾਤੇ ਨੇ। ਪੁਲਿਸ ਦਾ ਕੰਮ ਸੀ ਕਿ ਅਣਪਛਾਤਿਆਂ ਨੂੰ ਵੀ ਟਰੇਸ ਕਰਦੀ, ਬਾਕੀ ਦੋਸ਼ੀਆਂ ਨੂੰ ਫੜਦੀ, ਹਮਲੇ 'ਚ ਵਰਤੀਆਂ ਗਈਆਂ ਗੱਡੀਆਂ ਨੂੰ ਟਰੇਸ ਕਰਕੇ ਉਹਨਾਂ ਨੂੰ ਸਾਹਮਣੇ ਲਿਆਂਦੀ। ਪਰ ਪੁਲਿਸ ਹੈ ਜਿਹੜੀ ਸਰਾਣੇ ਬਾਂਹ ਦੇ ਕੇ ਸੁੱਤੀ ਹੋਈ ਹੈ, ਕੋਈ ਗ੍ਰਿਫਤਾਰੀ ਨਹੀਂ। ਇਹਨਾਂ ਗੱਲਾਂ ਲਈ ਧਰਨੇ ਪ੍ਰਦਰਸ਼ਨ ਕਰਨੇ ਪੈਂਦੇ ਨੇ। BhagwantMann ਕਹਿੰਦਾ ਵੀ ਜਿੱਥੇ ਦੇਖਦੇ ਨੇ ਧਰਨਾ ਲਾ ਲੈਂਦੇ ਨੇ। ਜਦੋਂ ਤੁਹਾਡਾ ਐਡਮਿਨਿਸਟ੍ਰੇਸ਼ਨ, ਤੁਹਾਡੀ ਸਰਕਾਰ ਲੋਕਾਂ ਨੂੰ ਨਿਆਂ ਨਹੀਂ ਦਿੰਦੀ, ਤਾਂ ਕਰਕੇ ਲੋਕ ਸੜਕਾਂ ਤੇ ਆਉਂਦੇ ਨੇ। ਔਰ ਇਹ ਜੇ ਅਸੀਂ ਸਾਰਾ ਕੁਝ ਨੋਟ ਕਰ ਰਹੇ ਹਾਂ, ਭਗਵੰਤ ਮਾਨ ਸਰਕਾਰ ਨੂੰ ਇਸ ਗੱਲ ਦਾ ਜਵਾਬ ਹੈ ਬਹੁਤ ਮਹਿੰਗਾ ਪੈਣਾ। ਇਹ ਭੁਲੇਖੇ 'ਚ ਨੇ ਕਿ ਲੋਕਾਂ ਤੇ ਜ਼ਬਰ ਕਰਕੇ, ਪੰਜਾਬ ਨਾਬਰੀ ਦੀ ਧਰਤੀ ਹੈ, ਪੰਜਾਬ ਨੇ ਇਦਾਂ ਦਾ ਜ਼ਬਰ ਕਦੀ ਵੀ ਨਹੀਂ ਸਹਿਆ। ਮਹਿੰਗਾ ਪਊਗਾ ਭਗਵੰਤ ਮਾਨ ਸਾਹਿਬ ਤੁਹਾਨੂੰ ਇਹ। ਗ੍ਰਿਫਤਾਰੀ ਮੰਗਦੇ ਹਾਂ ਅਸੀਂ ਆਪਣੇ ਨੌਜਵਾਨ ਦੇ ਆਗੂ ਦੇ ਕਾਤਲਾਨਾ ਹਮਲਾ ਕਰਨਾ।
ਬਿਲਕੁਲ ਜੀ, ਜਿਹੜਾ ਖਾਈ ਸਾਹਿਬ ਤੇ ਜਿਹੜਾ ਹਮਲਾ ਹੋਇਆ ਸੀ ਉਸ ਨੂੰ ਇਨਸਾਫ ਦਿਵਾਉਣ ਲਈ ਅੱਜ ਜਿਹੜੇ SKM ਵੱਲੋਂ ਜਿਹੜੇ ਇੱਥੇ ਕਿਸਾਨ ਨੇ ਪਹੁੰਚੇ ਹੋਏ ਨੇ, ਡੀਸੀ ਆਫਿਸ ਦੇ ਸਾਹਮਣੇ ਇਸ ਟਾਈਮ ਖੜੇ ਹੋਏ ਨੇ, ਕਿਉਂਕਿ ਜਿਹੜੀ ਅਜੇ ਤੱਕ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਨਾ ਕਰਨ ਕਰਕੇ ਰੋਸ ਵਜੋਂ ਅੱਜ ਰੋਸ ਮਾਰਚ ਆ ਜਿਹੜਾ ਕੱਢਿਆ ਗਿਆ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਨਾਲ। ਕੈਮਰਾਮੈਨ ਦੀਪਕ ਗਰਗ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC news, Sangrur.